ਭਾਜੀ, ਇਹ ਸੜਕ ਕਿੱਦਾਂ ਦੀ ਬਣਨੀ ਚਾਹੀਦੀ ਹੈ?
नहीं, सारी टूट, ये तो बेकार है, ये तो सब टूट जाएगी, ये तो सारी, नहीं बारिश पड़ती है, सारी टूट जाएगी।
ਇਹ ਖੱਡੇ ਵਾਲੀਆਂ ਸੜਕਾਂ, ਇਹ ਮਿਲਾਵਟੀ ਸੜਕਾਂ ਜਿਹੜੀਆਂ ਆਏ ਦਿਨ ਦੂਜੇ ਦਿਨ ਬਾਅਦ ਟੁੱਟ ਜਾਂਦੀਆਂ।
ਕਾਫੀ ਜ਼ਿਆਦਾ ਰੋਡ ਖਰਾਬ ਨੇ, ਉੱਪਰ ਰੋਡ ਵੀ ਕਾਫੀ ਖਰਾਬ ਹੋਏ ਹੋਏ ਨੇ।
ਮੈਮ, ਤੁਹਾਨੂੰ ਇਦਾਂ ਦੇ ਰੋਡ ਦੇ ਉੱਤੇ ਐਕਟਿਵਾ ਚਲਾਉਣੀ ਔਖੀ ਲੱਗਦੀ ਹੈ?
ਹਾਂਜੀ।
ਬੈਲੈਂਸ ਬਣਾਉਣ 'ਚ ਕਿੰਨਾ ਕੁ ਔਖਾ ਲੱਗਦਾ?
ਨਹੀਂ, ਔਖਾ ਤਾਂ ਲੱਗਦਾ ਵਾ, ਵੈਸੇ ਸਲੋ ਕਰਕੇ ਹੀ ਚਲਾਉਣੀ ਪੈਂਦੀ ਹੈ ਥੋੜੀ ਜਿਹੀ।
ਸੋ ਸੜਕ ਦੇਖੋ ਕਿੰਨੀ ਵਧੀਆ ਬਣ ਰਹੀ ਹੈ। ਇਹ ਸੜਕ ਹੈ, ਕਿੰਨੀ ਵਧੀਆ ਬਣ ਰਹੀ ਹੈ ਦੇਖੋ। ਮੈਂ ਤਾਂ ਕੀ ਕਹਿਣਾ, ਤੁਸੀਂ ਆਪਣੇ ਆਪ ਹੀ ਜਿਹੜਾ ਇਹਦਾ ਦੇਖ ਸਕਦੇ ਹੋ ਨਜ਼ਾਰਾ। ਇਹ ਜਿੱਥੇ ਮਰਜ਼ੀ ਇਹਨੂੰ ਹੱਥ ਲਾ ਲਈਏ ਤੇ ਇਹ ਬਹੁਤ ਵਧੀਆ ਸੜਕ ਬਣ ਰਹੀ ਹੈ।
नहीं है ਵਿੱਚ कुछ नहीं है इसमें। वैसे है, देखो आपके सामने हो रहा सारा कुछ है। अब मैं गुरुद्वारा ਸਾਹਿਬ ਜਿੱਥੇ ਹਰ ਵਰਲਡ ਦਾ ਆਦਮੀ ਨੇ ਆਉਣਾ ਹੈ ਹੈਂ, ਇੱਥੇ ਚੀਜ਼ ਨਹੀਂ ਸਹੀ ਬਣੇਗੀ, ਬਣੇਗੀ ਕਿੱਥੇ?
ਜੀ।
ਕਮੇਟੀ ਵਾਲੇ ਹੈ, ਆਉਣਗੇ, ਸਮਾਨ ਚੁੱਕੋ ਜੀ, ਸਮਾਨ ਚੁੱਕੋ। ਚਲੋ ਦੁਕਾਨਦਾਰੀ, ਬੱਚੇ, ਗਰੀਬ ਆਦਮੀ ਕਮਾ ਰਿਹਾ, ਕਮਾਓ ਦਿਓ। ਸੜਕਾਂ ਪੂਰੀ ਖੁੱਲੀ ਛੱਡ ਰਹੇ ਨੇ, ਪਰ ਆਹ ਦੇਖਣ ਨਾ ਜੋ ਉਹਨਾਂ ਤੰਗ ਕਰਦੇ, ਆਪਣਾ ਦੇਖਣ, ਉਹ ਕੋਠੀਆਂ ਬਣਾਈ ਜਾ ਰਹੇ ਨੇ ਪੈਸੇ ਲੈ ਲੈ ਕੇ। ਕਿਹੜੇ ਕਮੇਟੀ ਵਾਲੇ ਦੇ ਚਾਰ ਚਾਰ ਕੋਠੀਆਂ ਨਹੀਂ ਹੈਗੀਆਂ। ਹੁਣ ਆਹ ਮੋੜ ਮੁੜੋ, ਸਾਰੇ ਖੱਡੇ ਐ।
ਬਿਲਕੁਲ।
ਹੈਂ, ਕਈ ਇਹਦੇ ਆਦਮੀ ਸਕੂਟਰ ਵਾਲੀਆਂ ਲੜਕੀਆਂ ਗਿਰਦੀਆਂ ਨੇ, ਚੋਟਾਂ ਲੱਗਦੀਆਂ ਨੇ, ਕੌਣ ਖਿਆਲ ਕਰਦਾ? ਕੋਈ ਨਹੀਂ ਕਰਦਾ।
ਸੋ ਆਮ ਜਨਤਾ ਦੀ ਹੱਕ ਹਲਾਲ ਦਾ ਪੈਸਾ ਜਿਹੜਾ ਹੁੰਦਾ ਰੋਡ ਟੈਕਸ ਦੇ ਮਾਧਿਅਮ ਰਾਹੀਂ ਉਹ ਪੇ ਕਰਦੀ ਹੈ, ਪਰ ਰੋਡ ਟੈਕਸ ਦੇ ਬਦਲੇ ਦੇ ਵਿੱਚ ਲੋਕਾਂ ਨੂੰ ਕੀ ਮਿਲਦਾ ਹੈ? ਇਹ ਟੁੱਟੀਆਂ ਸੜਕਾਂ।
ਹਾਂ, ਮੈਂ ਉਹੀ ਕਹਿ ਰਹੀ ਹਾਂ, ਉਖੜ ਜਾਂਦਾ ਹੈ ਉਧਰ, ਸਾਰਾ ਉਖੜਿਆ ਪਿਆ। ਹਾਂ।
ਸੜਕਾਂ ਬਣਾਈਆਂ ਨਾ ਬਣਾਈਆਂ ਇੱਕ ਬਰਾਬਰ ਹੈ।
ਆਹ ਜਿਹੜਾ ਉਹ ਬੈਠਾ ਨਵਾਂ, ਸਾਰੀ ਉਹਦੀ ਹੈ।
ਕਿਹਦੀ ਗੱਲ ਕਰ ਰਹੇ ਹੋ ਤੁਸੀਂ?
ਉਹਦੀ ਹੈ। ਹੁਣ ਦੂਸਰੀ ਵਾਰੀ ਫਿਰ ਬੈਠ ਗਿਆ। ਪਹਿਲੇ 11 ਤਰੀਕ ਨੂੰ ਉਤਰ ਰਿਹਾ ਸੀ ਕਿ ਉਤਾਰ ਦੇਗਾ, ਉਤਰਿਆ ਨਹੀਂ। ਕੀ ਕਰੇਗਾ ਇਕੱਠਾ ਕਰਕੇ?
ਜੀ।
ਆਪਾਂ ਲੈ ਕੇ ਜਾਣਾ ਨਹੀਂ ਨਾ, ਬਸ ਫਿਰ।
ਜੀ, ਠੀਕ ਹੈ। ਵੀਰੇ, ਸੜਕ ਕਿੱਦਾਂ ਦੀ ਬਣੀ ਹੋਈ ਹੈ? ਤੁਸੀਂ ਅੱਗੇ ਵੀ ਬੱਚੇ ਬਿਠਾਏ, ਪਿੱਛੇ ਵੀ ਬੱਚੇ ਬਿਠਾਏ, ਡਰ ਨਹੀਂ ਲੱਗਦਾ ਕਿ ਡਿੱਗ ਜਾਓਗੇ ਤਾਂ?
ਇਹ ਤਾਂ ਆਪਣੇ ਤੇ ਕੌਨਫੀਡੈਂਸ ਹੋਣਾ ਚਾਹੀਦਾ ਚਲਾਉਣ ਦੇ, ਬਾਕੀ ਸੜਕ ਸਹੀ ਨਹੀਂ ਬਣੀ ਜੀ।
ਸੜਕ ਟੁੱਟੀ ਹੋਵੇ ਤਾਂ ਵੀ ਕੋਈ ਗੱਲ ਨਹੀਂ?
ਹਾਂਜੀ।
ਸੜਕ ਟੁੱਟੀ ਹੋਵੇ ਤਾਂ ਵੀ ਕੋਈ ਗੱਲ ਨਹੀਂ?
ਹਾਂਜੀ।
ਮਤਲਬ ਬੱਚੇ ਇੰਨੇ ਬਿਠਾਏ ਤੁਸੀਂ, ਓਵਰਲੋਡ ਹੋਏ ਪਏ ਹੋ।
ਨਹੀਂ, ਓਵਰਲੋਡ ਤਾਂ ਨਹੀਂ ਹੈਗੇ ਜੀ, ਬੱਚੇ ਹੀ ਆ ਜੀ।
ਬੱਚੇ ਹੈ, ਪਰ ਬਾਈਕ ਤਾਂ ਬਾਈਕ ਹੀ ਹੈ।
ਮੋਟੇ ਮੋਟੇ ਚਲਾ ਰਹੇ ਜੀ।
ਅੱਛਾ, ਤੇ ਇੰਨੀ ਟੁੱਟੀ ਸੜਕ ਤੇ ਡਰ ਨਹੀਂ ਲੱਗਦਾ ਅੱਗੋਂ ਬੱਚਾ ਪਲਟ ਕੇ ਗਿਰ?
ਮੈਂ ਤਾਂ ਹੀ ਕਹਿੰਦਾ ਮੈਡਮ, ਆਪਣੇ ਤੇ ਕੌਨਫੀਡੈਂਸ ਹੋਣਾ ਚਾਹੀਦਾ ਡਰਾਈਵਰੀ ਦੇ।
ਅੱਛਾ, ਟੁੱਟੀ ਸੜਕ ਹੋ ਜੇ ਕੋਈ ਗੱਲ ਨਹੀਂ।
ਹਾਂਜੀ, ਜੇ ਗਿਰਨਾ ਤਾਂ ਬੰਦੇ ਨੇ ਆਪਦੇ ਹੀ।
ਬਹੁਤ ਵਧੀਆ ਜੀ, ਇੰਨੇ ਵਧੀਆ ਸੜਕ ਬਣਦੀ ਹੈ, ਇਹ ਬਹੁਤ ਵਧੀਆ ਲੱਗਦੀ ਹੈ। ਹੁਣ ਚੌੜੀ ਸਰਕਾਰ, ਬੜੀਆ ਸਰਕਾਰ ਹੋਈ ਹੈ, ਹੁਣ ਐਦਾਂ ਕੰਮ ਵਧੀਆ ਹੋਣਾ ਚਾਹੀਦਾ।
ਅੱਛਾ।
ਹਾਂਜੀ।
ਇਹ ਸੜਕਾਂ ਇਦਾਂ ਦੀਆਂ ਬਣਨੀਆਂ?
ਹਾਂ, ਇਦਾਂ ਦਾ ਹੀ ਬਣਨਾ ਚਾਹੀਦਾ, ਚੌੜੀ ਸੜਕ ਹੋਣੀ।
ਅੱਛਾ।
ਹਾਂ, ਖੁੱਲੀ ਡੁੱਲੀ ਹੋਣੀ ਚਾਹੀਦਾ।
ਆ ਭਾਵੇਂ ਦੂਜੇ ਦਿਨ ਟੁੱਟ ਜਾਵੇ।
ਨਾ, ਹਾਂ, ਭਾਵੇਂ ਦੂਜੇ ਰੋਡ ਦੇ, ਲੇਕਿਨ ਹੁਣ ਤਾਂ ਦੇਖਣੇ ਵਾਸਤੇ ਤਾਂ ਵਧੀਆ ਹੈ। हम ਦੇਖਣੇ ਤਾਂ ਵਧੀਆ ਹੋਣੇ। ਹਾਂਜੀ, ਹਾਂਜੀ, ਓਕੇ ਜੀ।
ਭਾਜੀ, ਇਹ ਸੜਕ ਕਿੱਦਾਂ ਦੀ ਬਣਨੀ ਚਾਹੀਦੀ ਹੈ?
नहीं, सारी टूट, ये तो बेकार है, ये तो सब टूट जाएगी ये तो सारी। नहीं, बारिश पड़ती कैसे सारी टूट जाएगी।
ਬਾਰਿਸ਼ ਦੇ ਟਾਈਮ ਦੇ ਆਪਾਂ ਗੱਲ ਕਰਦੇ ਪਏ ਆ, ਬਾਰਿਸ਼ਾਂ ਤਾਂ ਹਲੇ ਬੜੀਆਂ ਦੂਰ ਨੇ ਤੇ ਪਹਿਲੇ ਦਿਨ ਹੀ ਟੁੱਟ ਗਈ।
हाँ, टूट गई, हाँ, सही गल है।
ਕੀ ਲੱਗਦਾ ਨਹੀਂ ਇਹ ਤੇ ਸਿਰਫ ਦਿਖਾਵਾ ਕੀਤਾ ਜਾ ਰਿਹਾ?
दिखावा की है, ये चलेगी नहीं, सड़क नहीं चलेगी।
ਬੇਕਾਰ ਹੈ ਸਭ।
हाँ, बेकार है।
ਸੋ ਦੇਖ ਸਕਦੇ ਹੋ ਕਿੱਦਾਂ ਇਹ ਸੜਕ ਜਿਹੜੀ ਬਣਾਈ ਜਾ ਰਹੀ ਹੈ, ਕਿੰਨੀ ਕੁ ਇਹਦੇ 'ਚ ਹੇਰਾਫੇਰੀ ਮਟੀਰੀਅਲ ਦੇ ਵਿੱਚ ਕੀਤੀ ਜਾ ਰਹੀ ਹੈ, ਕਿੰਨਾ ਕੁ ਇਹਦੇ 'ਚ ਦਿਖਾਵਾ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਵੀਰੇ, ਤੁਹਾਡੇ ਦੁਕਾਨਾਂ ਦੇ ਬਾਹਰ ਇਹ ਸੜਕ ਬਣ ਰਹੀ ਹੈ। ਸੜਕ ਤੁਸੀਂ ਦੇਖ ਸਕਦੇ ਹੋ ਕਿਸ ਹਾਲਤ ਦੇ ਵਿੱਚ ਹੈ। ਇਹ ਨਵੀਆਂ ਸੜਕਾਂ ਦੇ ਇਹ ਹਾਲ ਹੈ। ਪਿਛਲੀ ਸੜਕ ਵੀ ਤੁਸੀਂ ਦੇਖੀ ਹੈ, ਪਹਿਲੇ ਦਿਨ ਹੀ ਵੱਟੋ ਵੱਟੀ ਹੋ ਗਈ ਹੈ। ਕਿਵੇਂ ਦੇਖਦੇ ਹੋ ਵੀ ਇਦਾਂ ਦੀ ਸੜਕਾਂ ਬਣਦੀਆਂ ਸੀ ਅੱਗੇ?
ਇਹ ਸੜਕਾਂ ਤਾਂ ਦੇਖੋ ਸਹੀ ਬਣਦੀਆਂ ਸੀ, ਪਰ ਹੁਣ ਟੈਂਡਰ ਜਿਹਨੂੰ ਦਿੱਤਾ ਉਹਨੇ ਗਲਤ ਹੋ ਗਿਆ ਹੋਣਾ ਉਹਨਾਂ ਕੋਲੋਂ, ਤਾਂ ਹੀ ਦੁਬਾਰਾ ਹੋ ਰਹੀ, ਸਹੀ ਹੋ ਰਹੀ ਹੈ।
ਮਤਲਬ ਅਗਰ ਪਹਿਲੀ ਵਾਰ ਹੀ ਕੰਮ ਵਧੀਆ ਕੀਤਾ ਜਾਵੇ ਤੇ ਬਾਰ-ਬਾਰ ਲੱਗਦਾ ਨਹੀਂ ਕਿ ਆਵਾਜਾਈ ਵੀ ਇਹਦੇ ਨਾਲ ਥੋੜੀ ਡਿਸਟਰਬ ਹੁੰਦੀ ਹੈ, ਲੋਕ ਵੀ ਡਿਸਟਰਬ ਹੁੰਦੇ ਨੇ? ਅਗਰ ਪਹਿਲੀ ਵਾਰ 'ਚ ਹੀ ਕੰਮ ਸਹੀ ਕੀਤਾ ਜਾਵੇ, ਲੋੜ ਨਹੀਂ ਪੈਂਦੀ ਸ਼ਾਇਦ ਦੁਬਾਰਾ।
ਉਹ ਤਾਂ ਹੈ ਹੀ ਹੈ ਜੀ, ਇੱਕ ਵਾਰ ਚ ਕੰਮ ਸੋ ਵਧੀਆ ਹੋਣਾ ਚਾਹੀਦਾ। ਬਾਕੀ ਕੋਈ ਨਹੀਂ, ਬਾਕੀ ਜਿਹੜਾ ਹੁਣ ਕਰਦੇ ਪਏ ਸਹੀ ਕਰਦੇ ਪਏ ਆ, ਦੁਬਾਰਾ ਤੋਂ ਵਧੀਆ ਬਣੇਗੀ ਸੜਕ ਹੁਣ।
ਤਾਂ ਚਾਹੇ ਨਵੀਂ ਬਣ ਰਹੀ ਹੈ, ਚਾਹੇ ਰਿਪੇਅਰ ਵਾਸਤੇ ਹੈ, ਪਰ ਇਹ ਸੜਕ ਕਿੱਦਾਂ ਦੀ ਬਣ ਰਹੀ ਹੈ? ਆਪ ਕਿਵੇਂ ਕਹਿੰਦੇ ਹੋ ਤੁਸੀਂ?
ਜਲੰਧਰੋਂ ਆਇਆ ਮੈਂ। ਮੈਂ ਇੱਥੇ ਦਾ ਨਹੀਂ ਹਾਂ।
ਬੇਸ਼ੱਕ ਜਲੰਧਰੋਂ ਆਏ ਹੋ, ਪਰ ਲੱਗਦਾ ਨਹੀਂ ਕਿ ਸੜਕਾਂ ਵਧੀਆ ਬਣਨੀਆਂ
ਕਿਸੇ ਕੰਮ ਦੇ ਨਹੀਂ, ਕਿਸੇ ਕੰਮ ਦੀ ਨਹੀਂ। ਮੈਂ ਤਾਂ ਮਾਰਕੀਟ ਵਾਲਿਆਂ ਨੂੰ ਕਹਿਣਾ ਪਿਆ ਕਿ ਮਾਰਕੀਟ ਵਾਲੇ ਆਪ ਦੇਖਣ। ਇੱਥੇ ਦੇ ਐਮਐਲਏ ਨੂੰ, ਇੱਥੇ ਦੇ ਸੰਸਦਾਂ ਨੂੰ ਚਾਹੀਦਾ ਕਿ ਆਪਣਾ ਮਾਰਕੀਟ ਵਾਲਿਆਂ ਦੇ ਹਵਾਲੇ ਕਰ ਦੇਣ ਕਿ ਤੁਸੀਂ ਆਪ ਦੇਖੋ, ਜਿੱਦਾਂ ਦੀ ਸੜਕ ਬਣਨੀ ਹੈ, ਆਪਣੇ ਸਾਹਮਣੇ ਬਣਵਾਓ।
ਬਿਲਕੁਲ।
ਬਾਕੀ ਤੁਹਾਨੂੰ ਪਤਾ ਸਾਰੇ ਹੀ।
ਇਹ ਰੋਡ ਅੰਕਲ, ਕਿਉਂਕਿ ਨਾ ਇਹ ਤਾਂ ਗੁਰੂ ਘਰ ਵੀ ਲੱਗਦਾ ਹੈ ਕਿ ਉਹ ਮਾਰਕੀਟ ਵੀ ਪੂਰੀ ਲੱਗਦੀ ਹੈ, ਆਵਾਜਾਈ ਇੰਨੀ ਜ਼ਿਆਦਾ ਹੈ ਇੱਥੇ, ਪਰ ਇਹ ਸੜਕ ਬਿਲਕੁਲ ਜ਼ੀਰੋ ਲੈਵਲ।
ਬਿਲਕੁਲ ਜ਼ੀਰੋ ਹੈ ਜੀ, ਜ਼ੀਰੋ ਬਿਲਕੁਲ।
ਕੋਈ ਲੁੱਕ ਨਹੀਂ ਹੈ ਵਿੱਚ, ਕੁਛ ਨਹੀਂ ਹੈ इसमें। वैसे है, ये देखो, आपके सामने हो रहा सारा कुछ है। अब मेन ਗੁਰਦੁਆਰਾ ਸਾਹਿਬ, ਜਿੱਥੇ ਹਰ ਵਰਲਡ ਦਾ ਆਦਮੀ ਨੇ ਆਉਣਾ ਹੈ ਹੈਂ, ਇੱਥੇ ਚੀਜ਼ ਨਹੀਂ ਸਹੀ ਬਣੇਗੀ, ਬਣੇਗੀ ਕਿੱਥੇ?
ਜੀ।
ਆਹ ਦੱਸੋ। ਸਾਰੇ ਖਾਣ ਦੇ ਧੰਦੇ ਬਣੇ ਪਏ ਨੇ, ਜਿਹਨੂੰ ਵੇਖ ਲਓ ਉਹ ਖਾਈ ਜਾ ਰਿਹਾ, ਕੋਈ ਲਿਹਾਜ਼ ਨਹੀਂ ਕਰ ਰਿਹਾ। ਭਾਵੇਂ ਕਮੇਟੀ ਦਾ ਜਾਂ ਕੋਈ ਮੈਂਬਰ ਹੈ, ਮੈਂ ਸਾਹਮਣੇ ਖੜਾ ਹੋਇਆ ਕਮੇਟੀ ਵਾਲੇ, ਮੈਂ ਖੁਦ ਕਹਿ ਸਕਦਾ, ਮੈਂ ਕਿਸੇ ਦਾ ਕਰਜ਼ਦਾਰ ਨਹੀਂ ਹੈ। ਹੈਂ, ਸੜਕ ਬਣਾਓ।
ਆਮ ਜਨਤਾ ਆਮ ਜਨਤਾ ਆਵਾਜ਼ ਨਹੀਂ ਚੱਕਦੀ ਸ਼ਾਇਦ, ਤਾਂ ਹੀ ਕਰਕੇ ਇਹ ਹੇਰਾ ਫੇਰੀ
ਇਹੋ ਹੀ ਹੋ ਰਿਹਾ ਜੀ। ਮਾਰਕੀਟ ਵਾਲੇ ਸਾਰੇ ਹੋ ਜਾਣ ਤੇ ਉਹਨਾਂ ਸਾਰੀ ਸਹੀ ਹੋ ਜਾਏਗੀ।
ਬਿਲਕੁਲ।
ਗੁਰਦੁਆਰਾ ਸਾਹਿਬ ਪ੍ਰਧਾਨ ਜੀ ਆਏ, ਉਹਨਾਂ ਨੇ ਸਾਰਾ ਕੰਮ ਦੁਬਾਰਾ ਕਰਵਾਇਆ, ਪਟਵਾਇਆ। ਕਿਉਂ ਪਟਵਾਇਆ? ਲੁੱਕ ਸਹੀ ਨਹੀਂ ਪਈ, ਸਾਰਾ ਕੁਝ ਸਹੀ ਨਹੀਂ ਹੈ। ਪ੍ਰਧਾਨ ਜੀ ਦਾ ਸ਼ੁਕਰੀਆ ਅਦਾ ਕਰੋ ਜਿਨ੍ਹਾਂ ਦੁਬਾਰਾ ਕੰਮ ਕਰਵਾ ਰਹੇ ਨੇ। ਨਹੀਂ ਤਾਂ ਇਸ ਤਰ੍ਹਾਂ ਬਣ ਕੇ ਰਾਤੋਂ ਰਾਤ ਤੁਰ ਜਾਂਦੇ ਆ, ਕੋਈ ਰੁਕਦਾ ਨਹੀਂ।
ਤੇ ਲੱਗਦਾ ਨਹੀਂ ਕਿ ਲੋਕ ਜਿਹੜਾ ਰੋਡ ਟੈਕਸ ਦਾ ਪੈਸਾ ਦਿੰਦੇ ਨੇ, ਉਹ ਕਿਤੇ ਨਾ ਕਿਤੇ ਵੇਸਟ ਜਾ ਰਿਹਾ ਲੋਕਾਂ ਦਾ, ਕਿਉਂਕਿ ਇਹ ਸੜਕਾਂ 2 ਦਿਨ ਨਹੀਂ ਕੱਢਣ ਵਾਲੀਆਂ, ਖਾਸ ਕਰ ਅਗਰ ਪਾਣੀ ਦੀ ਗੱਲ ਕਰੀਏ, ਬਰਸਾਤਾਂ ਦੀ ਗੱਲ ਕਰੀਏ ਤਾਂ?
ਬਰਸਾਤਾਂ 'ਚ ਖੱਡੇ ਪਏ ਹੁੰਦੇ ਨੇ ਇੱਥੇ, ਜੇ ਲੋਕ ਨਹੀਂ ਹੈ, ਕੋਈ ਚੀਜ਼ ਨਹੀਂ ਹੈ ਵੇਚਣ ਦੇ, ਤੇ ਖੱਡੇ ਪੈਣੇ ਆ। ਹੁਣ ਆਹ ਮੋੜ ਮੁੜੋ, ਸਾਰੇ ਖੱਡੇ ਹੈ।
ਬਿਲਕੁਲ।
ਹੈਂ, ਕਈ ਵਾਰੀ ਆਦਮੀ ਸਕੂਟਰ ਵਾਲੀਆਂ ਲੜਕੀਆਂ ਗਿਰਦੀਆਂ ਨੇ, ਚੋਟਾਂ ਲੱਗਦੀਆਂ ਨੇ, ਕੌਣ ਖਿਆਲ ਕਰਦਾ? ਕੋਈ ਨਹੀਂ ਕਰਦਾ। ਕਮੇਟੀ ਵਾਲੇ ਹੈ, ਆਉਣਗੇ, ਸਮਾਨ ਚੁੱਕੋ ਜੀ, ਸਮਾਨ ਚੁੱਕੋ। ਚਲੋ ਦੁਕਾਨਦਾਰੀ, ਬੱਚੇ, ਗਰੀਬ ਆਦਮੀ ਕਮਾ ਰਿਹਾ, ਕਮਾਉਣ ਦਿਓ। ਸੜਕਾਂ ਪੂਰੀ ਖੁੱਲੀ ਛੱਡ ਰਹੇ ਨੇ, ਪਰ ਇਹ ਦੇਖਣ ਨਾ ਜੋ ਉਹਨਾਂ ਨੂੰ ਤੰਗ ਕਰਦੇ, ਆਪਣਾ ਦੇਖਣ, ਉਹ ਕੋਠੀਆਂ ਬਣਾਈ ਜਾ ਰਹੇ ਨੇ ਪੈਸੇ ਲੈ ਲੈ ਕੇ। ਕਿਹੜੇ ਕਮੇਟੀ ਵਾਲੇ ਦੇ ਚਾਰ ਚਾਰ ਕੋਠੀਆਂ ਨਹੀਂ ਹੈਗੀਆਂ ਹੈਂ? ਕਿਸੇ ਨੂੰ ਲਗਾ ਲਓ, ਸਾਰੇ ਖਾ ਰਹੇ ਨੇ। ਕਿਸੇ ਦਾ ਹੈ ਕੋਈ ਚੀਜ਼ ਮਾਨ?
ਮਤਲਬ ਕਹਿਣ ਦਾ ਭਾਵ ਇਹ ਹੈ ਕਿ ਥੱਲੇ ਤੋਂ ਲੈ ਕੇ ਉੱਤੇ ਤੱਕ ਸਾਰਾ ਸਿਸਟਮ ਹੀ ਖਰਾਬ ਹੈ।
ਸਾਰਾ ਸਿਸਟਮ ਖਰਾਬ ਹੈ ਹਿੰਦੁਸਤਾਨ ਦਾ, ਭਾਵੇਂ ਕੋਈ ਵੀ ਹੈ, ਕੋਈ ਨਹੀਂ ਲਿਹਾਜ਼ ਕਰ ਰਿਹਾ, ਸਾਰੇ ਖਾਣ ਦੇ ਧੰਦੇ ਕਰ ਰਹੇ ਨੇ।
ਇਹ ਬੇਸਿਕ ਲੋੜ ਹੈ ਲੋਕਾਂ ਦੀ, ਕਿਉਂਕਿ ਇੱਥੋਂ ਰੋਡਾਂ ਤੋਂ ਲੰਘਣਾ ਹੁੰਦਾ ਲੋਕਾਂ ਨੇ, ਤਾਂ ਆਵਾਜਾਈ ਦਾ ਇੱਕ ਸਾਧਨ ਹੈ ਇਹ ਸੜਕਾਂ, ਪਰ ਉਹ ਸੜਕਾਂ ਹੀ ਨਹੀਂ ਚੱਜ ਦੀਆਂ ਹੋਣਗੀਆਂ।
ਸੜਕਾਂ ਖੱਡੇ ਨੇ ਸਭ, ਬਜ਼ੁਰਗ ਆਦਮੀ ਗਿਰੇਗਾ, ਕੋਈ ਗਿਰੇਗਾ, ਕੌਣ ਇਲਾਜ ਕਰਵਾਉਂਦਾ? ਲੱਤਾਂ ਟੁੱਟਦੀਆਂ ਪੈਰਾਂ ਦੀਆਂ, ਪੁੱਤ ਧੀ ਪੁੱਛ ਕੇ ਰਾਜੀ ਨਹੀਂ। ਉਹ ਕਹਿੰਦੇ ਸਾਨੂੰ ਆਪਣਾ ਕੰਮ ਹੈ। ਹੈਂ, ਬੁੱਢੇ ਆਦਮੀ ਖੱਡੇ ਗਿਰ ਕੇ ਮਰ ਜਾਂਦੇ ਆ।
ਬਹੁਤ ਬਹੁਤ ਧੰਨਵਾਦ।
ਤੇ ਹੁਣ ਆਹ ਦੇਖ ਲਓ, ਆਪਦੇ ਸਾਹਮਣੇ ਸਾਰਾ ਕੰਮ ਚੱਲ ਰਿਹਾ ਹੈ। ਆਹ ਦੇਖ ਲਓ, ਦੁਕਾਨਦਾਰਾਂ ਨੂੰ ਵੈਸੇ ਪਰੇਸ਼ਾਨੀ ਕਰਨਗੇ ਹੈ, ਸੜਕ ਬਣਾਉਣੀ ਨਹੀਂ ਹੈ, ਵੈਸੇ ਕਰਕੇ ਤੁਰ ਗਏ, ਦੁਕਾਨਦਾਰ ਪਰੇਸ਼ਾਨ। ਹੁਣ ਦੱਸੋ ਤੇ ਕੀ ਕਰੇਗਾ ਦੁਕਾਨਦਾਰ? ਗਰੀਬ ਆਦਮੀ ਰੋਟੀ ਕੀ ਕਮਾਏਗਾ? ਉਹਨਾਂ ਦਾ ਇੱਥੇ ਲੱਖਾਂ ਰੁਪਏ ਕਮਾ ਲੈਣੇ ਹੈ। ਕੋਈ ਵੀ ਹੈ ਮੈਂਬਰ, ਕੋਈ ਲਿਹਾਜ਼ ਕਰਨ ਵਾਲਾ ਮੈਂਬਰ ਨਹੀਂ ਹੈ।
ਜੀ, ਬਹੁਤ ਬਹੁਤ ਧੰਨਵਾਦ। ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਇਹ ਸੜਕ ਦਾ ਹਾਲ ਦੇਖ ਸਕਦੇ ਹੋ, ਕਿੰਨਾ ਬੁਰਾ ਹਾਲ ਹੈ। ਮੈਂ ਪੈਰਾਂ ਨਾਲ ਇੱਕ ਵਾਰ ਫੇਰ ਤੋਂ ਦਿਖਾ ਰਹੀ ਹਾਂ। ਇਹ ਦੁਬਾਰਾ ਤੋਂ ਰਿਪੇਅਰ ਹੋ ਰਹੀ ਸੀ ਸੜਕ। ਇਹ ਕਿਸ ਤਰ੍ਹਾਂ ਦੀ ਸੜਕ ਹੈ, ਤੁਸੀਂ ਦੇਖ ਸਕਦੇ ਹੋ। ਇਹ ਪਿੱਛੇ ਸਾਰਾ ਮਟੀਰੀਅਲ ਜਿਹੜਾ ਉਹ ਕੰਮ ਕਰਦੇ ਕਰਦੇ ਜਿਹੜਾ ਠੇਕੇਦਾਰ ਕੰਮ ਛੱਡ ਕੇ ਜਾ ਚੁੱਕੇ ਨੇ। ਕਿਤੇ ਨਾ ਕਿਤੇ city home ਦਾ news ਕਵਰ ਕਰਨ ਦਾ ਇੰਨਾ ਅਸਰ ਹੋ ਰਿਹਾ ਕਿ ਉਹ ਸ਼ਾਇਦ ਕਿਤੇ ਨਾ ਕਿਤੇ ਡਰ ਗਏ ਨੇ ਮੀਡੀਆ ਤੋਂ ਤੇ ਨਾਲ ਦੀ ਨਾਲ ਭੱਜ ਗਏ, ਕਿਉਂਕਿ ਉਹ ਦਿਖ ਰਿਹਾ ਸੀ ਉਹਨਾਂ ਨੂੰ ਕਿ ਅਸੀਂ ਕੰਮ ਕੀ ਕਰ ਰਹੇ ਹਾਂ। ਉਹਨਾਂ ਨੂੰ ਪਤਾ ਸੀ ਕਿ ਸਵਾਲ ਚੱਕੇ ਜਾਣੇ ਨੇ, ਸੋ ਇਸੇ ਕਰਕੇ ਉਹ ਕਿਤੇ ਨਾ ਕਿਤੇ ਕੰਮ ਛੱਡ ਕੇ ਭੱਜ ਗਏ ਨੇ। ਔਰ ਕਿਤੇ ਨਾ ਕਿਤੇ ਇਹ ਲੋਕਾਂ ਦੇ ਜਿਹੜੇ ਟੈਕਸ ਦਾ ਪੈਸਾ ਹੈ, ਕਿਤੇ ਨਾ ਵੇਸਟ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਲੋਕ ਜਦੋਂ ਸੜਕਾਂ ਤੇ ਉਤਰਦੇ ਨੇ, ਰੋਡ ਟੈਕਸ ਦਿੰਦੇ ਨੇ, ਟੋਲ ਟੈਕਸ ਦਿੰਦੇ ਨੇ, ਹਰ ਤਰ੍ਹਾਂ ਦੇ ਟੈਕਸ ਜਿਹੜੇ ਲੋਕ ਦਿੰਦੇ ਨੇ, ਪਰ ਲੋਕਾਂ ਨੂੰ ਬਦਲੇ 'ਚ ਮਿਲਦਾ ਕੀ ਹੈ? ਟੁੱਟੀਆਂ ਸੜਕਾਂ, ਖੱਡੇ, ਸਾਰਾ ਕੁਝ ਮਿਲਦਾ ਹੈ। ਬਦਲੇ 'ਚ ਅਗਰ ਐਕਸੀਡੈਂਟ ਹੋ ਜਾਂਦਾ ਹੈ ਤੇ ਕੋਈ ਵੀ ਉਹਨਾਂ ਨੂੰ ਇੰਸ਼ੋਰੈਂਸ ਨਹੀਂ ਮਿਲਦੀ, ਹੈਲਥ ਇੰਸ਼ੋਰੈਂਸ ਨਹੀਂ ਮਿਲਦੀ, ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਰਿਕਵਰੀ ਨਹੀਂ ਮਿਲਦੀ। ਸੋ ਗੱਡੀਆਂ ਟੁੱਟਦੀਆਂ ਨੇ, ਬਾਈਕਾਂ ਟੁੱਟਦੀਆਂ ਨੇ, ਐਕਸੀਡੈਂਟ ਹੁੰਦੇ ਨੇ, ਉਹ ਵੱਖਰੀ ਗੱਲ ਹੈ। ਪਰ ਦੇਖ ਸਕਦੇ ਹੋ ਤੁਸੀਂ, ਇਹ ਲੋਕ ਜਿਹੜੇ ਨੇ ਪਰੇਸ਼ਾਨ ਹੁੰਦੇ ਆ ਰਹੇ ਨੇ। ਤੁਸੀਂ ਬੀਬੀਆਂ ਦੇਖ ਸਕਦੇ ਹੋ, ਬਜ਼ੁਰਗ ਬੀਬੀਆਂ ਵੀ ਨੇ। ਜਿਵੇਂ ਹੁਣ ਭਾਈ ਸਾਹਿਬ ਨੇ ਕਿਹਾ ਕਿ ਕਿਸੇ ਤਰ੍ਹਾਂ ਵੀ ਐਕਸੀਡੈਂਟ ਹੋ ਜਾਂਦੇ ਨੇ, ਪਰ ਲੋਕ ਜਿਹੜੇ ਨੇ ਜਦੋਂ ਉਹਨਾਂ ਦੇ ਪਰਿਵਾਰ ਵਾਲੇ ਵੀ ਨਹੀਂ ਪੁੱਛਦੇ ਤੇ ਬਜ਼ੁਰਗ ਬੀਬੀਆਂ ਦਾ ਵੀ ਆ ਤੁਸੀਂ ਹਾਲ ਦੇਖੋ, ਬੀਬੀ ਕਿੱਦਾਂ ਤੋਂ ਚੱਲ ਰਹੇ। ਚਲੋ। ਹਾਂਜੀ, ਕੀ ਕਹਿ ਰਹੇ ਹੋ?
ਲੁੱਕ ਤਾਂ ਪਾਇਆ ਨਹੀਂ ਹੈ।
ਇਹ ਕਹਿੰਦੇ ਆ, ਸਹੀ ਕਹਿੰਦੇ ਪਏ, ਲੁੱਕ ਤਾਂ ਪਾਇਆ ਨਹੀਂ। ਮਾਤਾ ਜੀ, ਮਾਤਾ ਜੀ, ਇਦਾਂ ਤੁਰਨ ਚ ਦਿੱਕਤ ਆ ਰਹੀ ਸੀ?
ਹਾਂ, ਪਹਿਲੇ ਹੁੰਦਾ ਨਹੀਂ ਸੀ ਇੰਨਾ, ਹਿਲਦੀ ਨਹੀਂ ਸੀ ਪਹਿਲਾਂ ਦੁਨੀਆ ਦੀ ਸੜਕ, ਹਜ਼ਾਰੋਂ ਸਾਲ ਚੱਲਦੀ ਸੀ। ਹਾਂ, ਹੁਣ ਲੁੱਕਾਂ ਹੀ ਨਹੀਂ ਪਾਉਂਦੇ। ਕੀ ਕਰੇ ਹੁਣ?
ਚੱਲਣ ਚ ਦਿੱਕਤ ਆ ਰਹੀ ਸੀ ਤੁਹਾਨੂੰ? ਡਿੱਗ ਰਹੇ ਸੀ ਤੁਸੀਂ, ਮੈਂ ਦੇਖਿਆ।
ਐ ਨਹੀਂ।
ਟੇਢੇ ਮੇਢੇ ਹੋ ਕੇ ਤੁਰ ਰਹੇ ਸੀ ਨਾ। ਹਾਂ। ਬਜ਼ੁਰਗ ਲੋਕਾਂ ਨੂੰ ਜ਼ਿਆਦਾ ਔਖਾ ਹੁੰਦਾ ਨਾ।
ਹਾਂ, ਮੈਂ ਉਹੀ ਕਹਿ ਰਹੀ ਹਾਂ, ਉਖੜ ਜਾਂਦਾ ਹੈ ਉਧਰ, ਸਾਰਾ ਉਖੜਿਆ ਪਿਆ। ਹਾਂ।
ਸੜਕਾਂ ਬਣਾਈਆਂ ਨਾ ਬਣਾਈਆਂ ਇੱਕ ਬਰਾਬਰ ਹੈ।
ਆਹ ਜਿਹੜਾ ਉਹ ਬੈਠਾ ਨਵਾਂ ਸਾਰੀ ਉਹਦੀ ਹੈ।
ਕਿਹਦੀ ਗੱਲ ਕਰ ਰਹੇ ਹੋ ਤੁਸੀਂ?
ਉਹਦੀ ਹੈ। ਹੁਣ ਦੂਸਰੀ ਵਾਰੀ ਫਿਰ ਬੈਠ ਗਿਆ। ਪਹਿਲੇ 11 ਤਰੀਕ ਨੂੰ ਉਤਰ ਰਿਹਾ ਸੀ ਕਿ ਉਤਾਰ ਦੇਗਾ, ਉਤਰਿਆ ਨਹੀਂ। ਕੀ ਕਰੇਗਾ ਇਕੱਠਾ ਕਰਕੇ?
ਜੀ।
ਆਪਾਂ ਲੈ ਕੇ ਜਾਣਾ ਨਹੀਂ ਨਾ, ਬਸ ਫਿਰ।
ਲੁਧਿਆਣਾ ਸ਼ਹਿਰ ਦੇ ਵਿੱਚ ਇੰਪਰੂਵਮੈਂਟ ਦੇ ਨਾਮ ਤੇ ਸੜਕਾਂ ਬਣ ਰਹੀਆਂ। ਤੁਸੀਂ ਦੇਖ ਸਕਦੇ ਹੋ ਸੜਕਾਂ ਦੀ ਜਿਹੜੀ ਹਾਲਤ ਹੈ ਉਹ ਕਿਸ ਤਰ੍ਹਾਂ ਦੀ ਹੈ। ਫਿਲਹਾਲ ਇੱਥੇ ਠੇਕੇਦਾਰ ਮੌਕੇ ਤੋਂ ਭੱਜ ਚੁੱਕਾ ਹੈ, ਕਿਉਂਕਿ ਆਪਾਂ ਮੀਡੀਆ ਵੱਲੋਂ ਆਏ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਕਿੱਦਾਂ ਦਾ ਮਟੀਰੀਅਲ ਪਾਇਆ ਜਾ ਰਿਹਾ ਹੈ, ਕੀ ਕੁਝ ਕਰ ਰਹੇ ਹੋ, ਕਿਉਂਕਿ ਨਾਲ ਦੀ ਜਿਹੜੀ ਗਲੀ ਦੇ ਵਿੱਚ ਸੜਕ ਬਣੀ ਹੈ ਤੇ ਉਹ ਸੜਕ ਇੱਦਾਂ ਦੀ ਬਣੀ ਹੈ ਕਿ ਦੂਜੇ ਦਿਨ ਹੀ ਸੜਕ ਟੁੱਟ ਕੇ ਵੱਟੋ ਵੱਟੀ ਹੋ ਗਈ ਹੈ। ਤੁਸੀਂ ਕਹਿ ਨਹੀਂ ਸਕਦੇ ਹੋ ਕਿ ਨਵੀਂ ਸੜਕ ਬਣੀ ਹੈ। ਤੇ ਇੱਥੇ ਹੁਣ ਅਸੀਂ ਦੁੱਖ ਨਿਵਾਰਨ ਰੋਡ ਤੇ ਖੜੇ ਹਾਂ, ਜਿਹੜਾ ਕਿ ਬਹੁਤ ਹੀ ਆਵਾਜਾਈ ਵਾਲਾ ਰੋਡ ਹੈ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਆਵਾਜਾਈ ਹਮੇਸ਼ਾ ਹੀ ਲੱਗੀ ਰਹਿੰਦੀ, ਚਾਹੇ ਦਿਨ ਦਾ ਸਮਾਂ ਹੋਵੇ ਚਾਹੇ ਰਾਤ ਦਾ ਸਮਾਂ ਹੋਵੇ। ਪਰ ਇੱਥੇ ਜਿਹੜੀ ਇਹ ਸੜਕ ਬਣਦਾ ਬਣਦਾ ਕੰਮ ਰੁਕ ਗਿਆ ਹੈ। ਜਿਹੜੀ ਜੇਸੀਬੀ ਸੀਗੀ, ਪਿੱਛੇ ਤੁਸੀਂ ਦੇਖ ਸਕਦੇ ਹੋ ਮਟੀਰੀਅਲ ਇਕੱਠਾ ਕਰ ਰਹੀ ਸੀ, ਉਹ ਵੀ ਹੁਣ ਮੌਕੇ ਤੇ ਛੱਡ ਕੇ ਭੱਜ ਚੁੱਕੇ ਨੇ, ਠੇਕੇਦਾਰ ਭੱਜ ਗਿਆ ਹੈ। ਇੱਥੇ ਹੁਣ ਕੋਈ ਵੀ ਨਹੀਂ ਹੈਗਾ। ਤੇ ਦੇਖ ਸਕਦੇ ਹੋ ਜਿਹੜਾ ਕੰਮ ਹੈ ਪ੍ਰਸ਼ਾਸਨ ਵੱਲੋਂ ਕਰਵਾਇਆ ਜਾ ਰਿਹਾ ਹੈ, ਕਿੰਨੀ ਕੁ ਇਹਦੇ 'ਚ ਧਾਂਦਲੀ ਨਜ਼ਰ ਆ ਰਹੀ ਹੈ। ਤੇ ਦੇਖ ਸਕਦੇ ਹੋ ਲੇਡੀਜ਼ ਨੂੰ ਬੈਲੈਂਸ ਕਰਨਾ ਕਿੰਨਾ ਔਖਾ ਹੁੰਦਾ ਇੱਦਾਂ ਦੀ ਜਿਹੜੀਆਂ ਰੋਡ ਹੈ ਉਹਨਾਂ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿਉਂਕਿ ਟੂ ਵੀਲਰ ਖਾਸ ਕਰਕੇ ਮਿਸਬੈਲੈਂਸ ਹੋ ਜਾਂਦਾ ਹੈ ਇੱਦਾਂ ਦੇ ਰੋਡ ਦੇ ਉੱਤੇ, ਤੇ ਜਿਹੜਾ ਟੂ ਵੀਲਰ ਨੂੰ ਸਾਂਭਣਾ ਔਖਾ ਹੁੰਦਾ। ਕਈ ਵਾਰ ਲੋਕ ਗਿਰਦੇ ਗਿਰਦੇ ਬਚਦੇ ਨੇ, ਕਈ ਵਾਰੀ ਲੋਕ ਆਪਣਾ ਬੈਲੈਂਸ ਨਹੀਂ ਬਣਾ ਪਾਉਂਦੇ। ਸੋ ਇਦਾਂ ਦੇ ਰੋਡ ਜਿਹੜੇ ਨੇ ਉਹ ਕਿਤੇ ਨਾ ਕਿਤੇ ਆਉਣ ਵਾਲੇ ਹੋਣ ਵਾਲੀ ਅਨਹੋਣੀ ਨੂੰ ਜਾਂ ਐਕਸੀਡੈਂਟ ਨੂੰ ਦਾਵਾ ਦਿੰਦੇ ਨੇ, ਬੁਲਾਵਾ ਦਿੰਦੇ ਨੇ। ਸੋ ਗੱਲਬਾਤ ਕਰਾਂਗੇ ਆਸ-ਪਾਸ ਦੇ ਇੱਥੇ ਜਿਹੜੇ ਲੋਕ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰੇ, ਇਹ ਜਿਹੜੀ ਸੜਕਾਂ ਬਣ ਰਹੀਆਂ, ਪਿੱਛੇ ਵੀ ਬਣੀ ਹੈ ਇੱਕ, ਕਿੰਨਾ ਕੁ ਲੱਗਦਾ ਕਿ ਔਖਾ ਵੀ ਟੂ ਵੀਲਰ ਚਲਾਉਣਾ, ਜਾਂ ਜਿਵੇਂ ਹੁਣ ਬੈਟਰੀ ਆਟੋ ਹੈ ਤੁਹਾਡਾ, ਡੋਲਦੀ ਨਹੀਂ ਹੈ ਕਿਤੇ ਨਾ ਕਿਤੇ, ਟਾਇਰ ਡੋਲਦੇ ਨਹੀਂ?
नहीं नहीं मैडम, कभी एक आधा गेड़ा लग गया तो लग गया, नहीं तो मेन रोड पे रहते ज़्यादातर।
ਪਰ ਇਦਾਂ ਦੀ ਸੜਕਾਂ ਦੇ ਉੱਤੇ ਬੈਟਰੀ ਚਲਾਉਣੀ ਔਖੀ ਨਹੀਂ ਹੁੰਦੀ ਤੁਹਾਨੂੰ?
ਨਹੀਂ, ਔਖੀ ਤਾਂ ਹੁੰਦੀ ਹੈ, ਪਰ ਮੈਡਮ ਬਟ ਇੱਕ ਅੱਧਾ ਗੇੜਾ ਲੱਗਿਆ ਲੱਗਿਆ, ਨਹੀਂ ਤਾਂ ਨਹੀਂ।
ਡਰ ਨਹੀਂ ਹੁੰਦਾ ਜਦੋਂ ਕੋਈ ਸਵਾਰੀ ਹੁੰਦੀ ਹੈ, ਭਰਿਆ ਹੁੰਦਾ ਜਾਂ ਕੋਈ ਓਵਰਲੋਡ ਮਾਲ ਲੈ ਕੇ ਜਾ ਰਹੇ ਹੋ, ਬੈਟਰੀ ਪਲਟਣ ਦਾ ਵੀ ਡਰ ਹੁੰਦਾ ਹੈ?
ਆਪਾਂ ਓਵਰਲੋਡ ਕਿਉਂ ਭਰਾਂਗੇ ਇਸਮੇਂ? ਸਾਨੂੰ ਪਤਾ ਲਿਮਟ ਕਾ ਭਰੋ ਆਪਣਾ, ਓਵਰਲੋਡ ਕੀ ਭਰੇ? ਜਾਇਜ਼ ਨਜਾਇਜ਼ ਕਿਉਂ ਕਰੀਏ? ਆਪਾਂ ਜਾਇਜ਼ ਕਰਾਂਗੇ ਜਿਹੜਾ ਕੰਮ ਕਰਾਂਗੇ। ਓਵਰਲੋਡ ਭਰ ਕੇ ਤਾਂ ਆਪਣਾ ਵੀ ਨੁਕਸਾਨ ਹੈ ਨਾਲੇ।
ਪਰ ਆ ਸੜਕਾਂ ਬਾਰੇ ਕੀ ਕਹਿੰਦੇ ਹੋ? ਦੇਖੋ, ਆ ਮਟੀਰੀਅਲ ਦੇਖ ਲਓ ਕਿਹੜਾ ਪਾ ਰਿਹਾ, ਨਿਰੀ ਬਜਰੀ ਹੈ, ਇਹਦੇ 'ਚ ਕੁਝ ਨਹੀਂ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਕੁਝ ਨਹੀਂ ਕਹਿ ਸਕਦੇ ਮੈਡਮ, जिनका काम होना पता होगा। ਦੇਖੋ, ਸਾਨੂੰ ਨਹੀਂ ਪਤਾ ਇਸ ਬਾਰੇ में।
ਚਲੋ ਠੀਕ ਹੈ ਜੀ। ਸੋ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਡਰਦੇ ਨੇ, ਪ੍ਰਸ਼ਾਸਨ ਦੇ ਖਿਲਾਫ ਬੋਲਣ ਤੋਂ ਵੀ ਡਰਦੇ ਨੇ, ਕਿਉਂਕਿ ਇਹ ਜਿਹੜੇ ਰੋਡ ਹੈ ਕਿਤੇ ਨਾ ਕਿਤੇ ਮੇਨ ਆਵਾਜਾਈ ਵਾਲਾ ਰੋਡ ਹੈ, ਦੁੱਖ ਨਿਵਾਰਨ ਰੋਡ ਹੈ ਇਹ। ਇੱਥੇ ਉੱਪਰ ਬਹੁਤ ਜ਼ਿਆਦਾ ਇੱਥੇ ਦਿਨੇ ਰਾਤ ਦਾ ਜਿਹੜਾ ਆਵਾਜਾਈ ਵਾਲਾ ਰੋਡ ਹੈ, ਕਿਉਂਕਿ ਇਹਦੇ ਕਰਕੇ ਗੁਰਦੁਆਰਾ ਸਾਹਿਬ ਦੇ ਨੇੜੇ ਹੋਣ ਕਰਕੇ ਮੈਂ ਕੈਮਰਾ ਪਰਸਨ ਨੂੰ ਕਹੂੰਗੀ ਦਿਖਾਣ ਕਿ ਇਹ ਰੋਡ ਜਿਹੜਾ ਹੈ ਦੁੱਖ ਨਿਵਾਰਨ ਸਾਹਿਬ ਵਾਲਾ ਰੋਡ ਹੈ, ਕਿਉਂਕਿ ਇੱਥੇ ਗੁਰੂ ਘਰ ਆਉਣ ਕਰਕੇ ਇਹ ਰੋਡ ਜਿਹੜਾ ਹਮੇਸ਼ਾ ਚੱਲਦਾ ਹੀ ਰਹਿੰਦਾ ਹੈ। ਸੋ ਇਹ ਗੁਰੂ ਘਰ ਆਉਣ ਦੇ ਕਰਕੇ ਇਹ ਰੋਡ ਹਮੇਸ਼ਾ ਹੀ ਆਵਾਜਾਈ ਭਰਿਆ ਰਹਿੰਦਾ ਹੈ। ਗੱਲਬਾਤ ਕਰਦੇ ਹਾਂ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਦੇਖ ਸਕਦੇ ਹੋ ਕਿੰਨੇ ਸਮੇਂ ਤੋਂ ਇਹ ਸੜਕ ਖਰਾਬ ਸੀ ਤੇ ਹੁਣ ਜਿਹੜਾ ਬਣ ਰਹੀ ਸੀ, ਇਹ ਵੀ ਮਟੀਰੀਅਲ ਤੁਸੀਂ ਦੇਖ ਸਕਦੇ ਹੋ, ਨਿਰੀ ਬਜਰੀ ਪੈ ਰਹੀ ਹੈ। ਪਿੱਛੇ ਵੀ ਅਗਲਾ ਰੋਡ ਤੁਸੀਂ ਦੇਖਿਆ ਹੋਣਾ, ਉਹ ਸਾਰਾ ਖਿਲ ਰਿਹਾ ਪਿਆ ਪਹਿਲੇ ਦਿਨ ਹੀ। ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਇਹ ਅਜਿਹੇ ਅਗਰ ਕੰਮ ਕਰਨਗੇ ਤੇ ਕੀ ਬਾਰ-ਬਾਰ ਲੋਕਾਂ 'ਚ ਦਿਖਾਵਾ ਕਰਦੇ ਕਿ ਅਸੀਂ ਕੰਮ ਕਰ ਰਹੇ ਹਾਂ?
ਇਹ ਤੇ ਉਹਨੇ ਪਹਿਲਾਂ ਕਹਿ ਕੇ ਗਏ ਨੇ ਕੱਲ ਠੀਕ ਨਹੀਂ ਹੈ, ਹੁਣ ਉਹਨੂੰ ਫਿਰ ਠੀਕ ਦੁਬਾਰਾ ਠੀਕ ਕਰਨ ਆਏ ਨੇ। ਇਸ ਤਰ੍ਹਾਂ ਤੇ ਸਾਰੇ ਬਾਕੀ ਤੇ ਕਹਿੰਦੇ ਆ ਰਾਤ ਤੱਕ ਅਸੀਂ ਵਧੀਆ ਠੀਕ ਕਰ ਦਾਂਗੇ।
ਅੱਛਾ, ਹੁਣ ਮੀਡੀਆ ਨੂੰ ਦੇਖ ਕੇ ਉਹਨਾਂ ਦੀ ਜੇਸੀਬੀ ਵੀ ਭੱਜ ਗਈ, ਠੇਕੇਦਾਰ ਵੀ ਭੱਜ ਗਿਆ। ਤੁਸੀਂ ਦੇਖਿਆ, ਆਪਣੀ ਅੱਖੀ ਦੇਖਿਆ ਤੁਸੀਂ, ਮੈਂ ਸਾਹਮਣੇ ਖੜੀ ਤੇ ਹਜੇ ਆ ਕੇ ਕੈਮਰਾ ਨਹੀਂ ਖੋਲਿਆ, ਉਹ ਭੱਜ ਗਏ ਦੇਖ ਕੇ, ਤੇ ਇਹ ਵਿੱਚੇ ਹੀ ਕੰਮ ਛੋੜ ਕੇ ਸਭ ਭੱਜ ਗਏ। ਮਤਲਬ ਇੰਨੀ ਪਾਵਰ ਹੈ ਮੀਡੀਆ ਦੀ ਤੇ ਫਿਰ ਵੀ ਹਟਦੇ ਨਹੀਂ, ਲੇਕਿਨ ਧਾਂਦਲੀ ਕਰਨ ਤੋਂ ਹਟਦੇ ਨਹੀਂ ਲੋਕ।
ਹਾਂਜੀ ਹਾਂਜੀ।
ਕਿ ਆਮ ਜਨਤਾ ਜਦੋਂ ਪਰੇਸ਼ਾਨ ਹੁੰਦੀ ਹੈ, ਟੂ ਵੀਲਰ ਮਿਸਬੈਲੈਂਸ ਹੋ ਜਾਂਦੇ ਨੇ, ਲੋਕ ਡਿੱਗ ਜਾਂਦੇ ਨੇ, ਬੱਚੇ ਫੜੇ ਹੁੰਦੇ, ਕਈ ਵਾਰੀ ਸਮਾਨ ਫੜਿਆ ਹੁੰਦਾ ਹੈ।
ਇਹ ਹੁਣ ਇਹ ਲੋਕ ਆਪਣਾ ਇਹਨਾਂ ਦੀ ਜ਼ਿੰਮੇਵਾਰੀ ਕਿ ਠੀਕ ਤਰ੍ਹਾਂ ਬਣਾਉਣ। ਇਹ ਲੋਕ ਨੇ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਹਟ ਜਾਂਦੇ ਨੇ। ਫਿਰ ਉਹਦੇ ਰਾਤ ਨੂੰ ਸਾਰਾ ਇਹਦਾ ਮੈਂ ਉਹ ਹੋ ਗਿਆ ਸੀ, ਇਸ ਕਰਕੇ ਫਿਰ ਅੱਜ ਆਏ ਨੇ ਇਹਨੂੰ ਠੀਕ ਕਰਨ। ਹਾਂਜੀ।
ਲੱਗਦਾ ਠੀਕ ਹੋ ਜੂਗੀ?
ਇਹ ਹੁਣ ਦੇਖੋ ਨਾ, ਉਨਕੇ ਠੀਕ ਕਰਨਗੇ ਤੇ ਪਤਾ ਲੱਗੇਗਾ।
ਕਿਉਂਕਿ ਇਹ ਆਵਾਜਾਈ ਭਰਿਆ ਜਿਹੜਾ ਰੋਡ ਹੈ, ਗੁਰੂ ਘਰ ਨੇੜੇ ਹੈ, ਇਹਦੇ ਕਰਕੇ ਇੱਥੇ ਆਵਾਜਾਈ ਬਹੁਤ ਲੱਗੀ ਰਹਿੰਦੀ ਹੈ।
ਬਹੁਤ ਬਹੁਤ ਲੱਗੀ, ਸਾਰਾ ਦਿਨ ਆਵਾਜਾਈ ਰਹਿੰਦੀ ਹੈ, ਗੱਡੀਆਂ ਉਡੀਆਂ ਬੜੀਆਂ ਆਉਂਦੀਆਂ ਨੇ, ਟੂ ਵੀਲਰ ਬੜੇ ਆਉਂਦੇ ਨੇ, ਕਾਰਾਂ ਆਉਂਦੀਆਂ ਨੇ। ਚਲੋ ਦੇਖੋ ਹੁਣ ਕੀ ਹੁੰਦਾ ਹੈ। ਹੁਣ ਤੁਹਾਨੂੰ ਦੇਖ ਕੇ ਕੀ ਪਤਾ ਠੀਕ ਕਰ ਹੀ ਦੇਣ।
ਜੀ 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 ਸੋ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਜਿਹੜੇ ਠੇਕੇਦਾਰ ਸੀ ਉਹ ਵੀ ਭੱਜ ਗਿਆ ਤੇ ਨਾਲ ਦੀ ਨਾਲ ਹੋਰ ਵੀ ਲੋਕ ਨੇ, ਉਹ ਕਿਤੇ ਨਾ ਕਿਤੇ ਪਰੇਸ਼ਾਨ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ। ਜਿਹੜੇ ਟਾਇਰ ਨੇ ਉਹ ਕਿਸ ਤਰ੍ਹਾਂ ਕਿਸ ਤਰੀਕੇ ਨਾਲ ਚੱਲਦੇ ਨੇ ਮਿਸਬੈਲੈਂਸ ਹੋ ਕੇ, ਦੇਖੋ, ਦੇਖ ਸਕਦੇ ਹੋ ਜਿਹੜੇ ਐਕਟਿਵਾ ਕਿੱਦਾਂ ਚੱਲਦੀ ਹੈ, ਬੈਲੈਂਸ ਬਣਾਉਣਾ ਔਖਾ ਹੁੰਦਾ ਹੈ। ਤੇ ਇਹ ਸੜਕਾਂ, ਇਹ ਸਰਕਾਰ ਦੀ ਕਾਰਗੁਜ਼ਾਰੀ ਹੈ, ਦੇਖ ਸਕਦੇ ਹੋ ਕਾਰਗੁਜ਼ਾਰੀ ਜਿਹੜੀ ਤੁਸੀਂ ਲੇਡੀਜ਼ ਨੂੰ ਵੀ ਦੇਖ ਸਕਦੇ ਹੋ, ਬੱਚੇ ਚੁੱਕ ਕੇ ਕੋਈ ਲਿਆ ਰਹੇ ਨੇ। ਇਹ ਆਪਣੇ ਵੱਲੋਂ ਤਾਂ ਇਹ ਪ੍ਰਸ਼ਾਸਨ ਵੱਲੋਂ ਜਿਹੜਾ ਮਟੀਰੀਅਲ ਇਕੱਠਾ ਕੀਤਾ ਗਿਆ ਦੇਖ ਸਕਦੇ ਹੋ, ਤੇ ਕਿਤੇ ਨਾ ਕਿਤੇ ਇਹ ਇਹਨਾਂ ਦੀ ਨਾਕਾਮੀ ਵੀ ਹੈ ਕਿਤੇ ਨਾ ਕਿਤੇ। ਜੇ ਬੰਦਾ ਪਹਿਲੇ ਹੀ ਕੰਮ ਸਹੀ ਕਰਦੇ ਤੇ ਕੀ ਲੋੜ ਹੁੰਦੀ ਹੈ ਕਿ ਬਾਰ-ਬਾਰ ਬਾਰ-ਬਾਰ ਉਹਨੂੰ ਇੰਪਰੂਵ ਕਰਨ ਦੀ ਕੀ ਲੋੜ ਹੁੰਦੀ ਹੈ? ਕਿਉਂਕਿ ਇਹਦਾ ਮਤਲਬ ਆਪਣੇ ਕੰਮ ਦੇ ਵਿੱਚ ਕਿਤੇ ਨਾ ਕਿਤੇ ਇਹ ਧਾਂਦਲੀ ਵਰਤਦੇ ਨੇ, ਕਿਤੇ ਨਾ ਕਿਤੇ ਕੋਸ਼ਿਸ਼ ਕਰਦੇ ਘੱਟ ਮਟੀਰੀਅਲ ਪਾ ਕੇ ਔਰ ਜਨਤਾ ਨੂੰ ਸਿਰਫ ਦਿਖਾਉਣ ਵਾਸਤੇ ਕਿ ਹਾਂ, ਅਸੀਂ ਕੰਮ ਕਰ ਰਹੇ ਹਾਂ, that's it. ਇਹ ਕੰਮ, ਇਹ ਮੋਟਿਵ ਹੁੰਦਾ ਕਈਆਂ ਦਾ, ਕਈ ਠੇਕੇਦਾਰਾਂ ਦਾ ਮੋਟਿਵ ਸਿਰਫ ਇਹੀ ਹੁੰਦਾ ਹੈ ਕਿ ਅਸੀਂ ਸਿਰਫ ਦਿਖਾਵਾ ਕਰਨਾ, ਅਸੀਂ ਕੰਮ ਕਰ ਰਹੇ ਹਾਂ। ਪਰ ਕੰਮ ਕਿੱਦਾਂ ਦਾ ਹੁੰਦਾ ਇਹ ਤੁਸੀਂ ਦੇਖ ਸਕਦੇ ਹੋ, ਸਿੱਧੇ ਤਰੀਕੇ ਤੁਸੀਂ ਦੇਖ ਸਕਦੇ ਹੋ। ਇਹ ਰੋਡ ਤੁਸੀਂ ਦੇਖੋ, ਐਕਟਿਵਾ ਕਿੱਦਾਂ ਚੱਲਦੀਆਂ ਨੇ, ਬੈਲੈਂਸ ਬਣਾਉਣਾ ਕਿੰਨਾ ਔਖਾ ਹੁੰਦਾ। ਮੈਮ, ਤੁਹਾਨੂੰ ਇਦਾਂ ਦੇ ਰੋਡ ਦੇ ਉੱਤੇ ਐਕਟਿਵਾ ਚਲਾਉਣੀ ਔਖੀ ਲੱਗਦੀ ਹੈ?
ਹਾਂਜੀ।
ਬੈਲੈਂਸ ਬਣਾਉਣ 'ਚ ਕਿੰਨਾ ਕੁ ਔਖਾ ਲੱਗਦਾ?
ਨਹੀਂ, ਔਖਾ ਤਾਂ ਲੱਗਦਾ ਵਾ, ਵੈਸੇ ਸਲੋ ਕਰਕੇ ਚਲਾਣੀ ਪੈਂਦੀ ਹੈ ਥੋੜੀ ਜਿਹੀ।
ਸਾਡਾ ਜਿਹੜਾ ਹੱਕ ਹੁੰਦਾ, ਕਿਉਂਕਿ ਅਸੀਂ ਟੋਲ ਟੈਕਸ ਭਰਦੇ ਹਾਂ, ਅਸੀਂ ਰੋਡ ਟੈਕਸ ਭਰਦੇ ਹਾਂ, ਤੁਹਾਨੂੰ ਲੱਗਦਾ ਨਹੀਂ ਕਿ ਆਮ ਲੋਕਾਂ ਨੂੰ ਸਾਫ਼ ਸੜਕਾਂ ਮਿਲਣੀਆਂ ਚਾਹੀਦੀਆਂ? ਕਿਉਂਕਿ ਕਿਤੇ ਨਾ ਕਿਤੇ ਲੇਡੀਜ਼ ਦੀ ਗੱਲ ਕਰੀਏ ਤੇ ਕਮਰ ਦਰਦ ਤਾਂ ਹੋ ਹੀ ਜਾਂਦਾ।
ਹਾਂਜੀ, ਬਿਲਕੁਲ, ਇਹ ਤਾਂ ਹੈ ਹੀ ਹੈ, ਇਹ ਤਾਂ ਹੋਣਾ ਹੀ ਚਾਹੀਦਾ, ਬਿਲਕੁਲ ਸਹੀ ਹੋਣੀ ਚਾਹੀਦੀ ਹੈ ਸੁਵਿਧਾ। ਉਹ ਕਾਫੀ ਜ਼ਿਆਦਾ ਰੋਡ ਖਰਾਬ ਨੇ, ਉੱਪਰ ਰੋਡ ਵੀ ਕਾਫੀ ਖਰਾਬ ਹੋਏ ਹੋਏ ਨੇ। ਇਹ ਸਰਕਾਰ ਨੂੰ ਦੇਖਣਾ ਚਾਹੀਦਾ ਵੈਸੇ।
ਲੱਗਦਾ ਨਹੀਂ ਕਿ ਆਪਣੇ ਹੱਕ ਹਲਾਲ ਦਾ ਪੈਸਾ ਵੇਸਟ ਹੀ ਹੋ ਰਿਹਾ ਲੱਗਦਾ?
ਹਾਂਜੀ, ਇਹ ਤਾਂ ਹੈ, ਬਿਲਕੁਲ ਹੋ ਰਿਹਾ ਵਾ। ਕਾਫੀ ਜਗ੍ਹਾ ਤੇ ਦੇਖਿਆ ਜਾਵੇ ਤਾਂ ਰੋਡਾਂ ਦੇ ਮਾਮਲੇ 'ਚ ਤਾਂ ਕਾਫੀ ਹੋ ਰਿਹਾ। ਹਾਂਜੀ।
ਸੋ ਆਮ ਜਨਤਾ ਦੀ ਹੱਕ ਹਲਾਲ ਦਾ ਪੈਸਾ ਜਿਹੜਾ ਹੁੰਦਾ ਰੋਡ ਟੈਕਸ ਦੇ ਮਾਧਿਅਮ ਰਾਹੀਂ ਉਹ ਪੇ ਕਰਦੀ ਹੈ, ਪਰ ਰੋਡ ਟੈਕਸ ਦੇ ਬਦਲੇ ਦੇ ਵਿੱਚ ਲੋਕਾਂ ਨੂੰ ਕੀ ਮਿਲਦਾ ਹੈ? ਇਹ ਟੁੱਟੀਆਂ ਸੜਕਾਂ, ਇਹ ਖੱਡੇ ਵਾਲੀਆਂ ਸੜਕਾਂ, ਇਹ ਮਿਲਾਵਟੀ ਸੜਕਾਂ ਜਿਹੜੀਆਂ ਆਏ ਦਿਨ ਦੂਜੇ ਦਿਨ ਬਾਅਦ ਟੁੱਟ ਜਾਂਦੀਆਂ, ਜਿਹਦੇ ਨਾਲ ਲੋਕਾਂ ਨੂੰ ਜਿਹੜੀ ਹੈ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿਉਂਕਿ ਲੋਕ ਅਗਰ ਗੱਲ ਕੀਤੀ ਜਾਵੇ ਕਮਰ ਦਰਦ, ਮੋਢੇ ਦਰਦ, ਇਹ ਤਾਂ ਆਮ ਹੀ ਮਿਲਣਗੇ। ਅਗਰ ਗੱਲ ਕਰੀ ਜਾਵੇ ਤੇ ਅਗਰ ਤੁਸੀਂ ਨਵੀਂ ਗੱਡੀ ਲੈ ਕੇ ਕਿਤੇ ਇਦਾਂ ਦੀ ਸੜਕਾਂ ਤੇ ਆ ਗਏ ਹੋ ਤਾਂ ਕਿਤੇ ਨਾ ਕਿਤੇ ਫੱਟੜ ਹੋਣਾ ਤਾਂ ਲਾਜ਼ਮੀ ਹੈ, ਜਾਂ ਗੱਡੀ ਫੱਟੜ ਹੋ ਜੂਗੀ ਜਾਂ ਤੁਸੀਂ ਆਪ ਫੱਟੜ ਹੋ ਜਾਓਗੇ, ਇੱਕ ਕੰਮ ਤਾਂ ਹੋਊਗਾ ਹੀ ਹੋਊਗਾ। ਸੋ ਤੁਸੀਂ ਕਿਵੇਂ ਦੇਖਦੇ ਹੋ ਕਿ ਲੋਕਾਂ ਦੀ ਜਿਹੜੇ ਹੱਕ ਹਲਾਲ ਦਾ ਪੈਸਾ ਹੈ ਕਿੱਦਾਂ ਦਾ ਇਨਵੈਸਟ ਹੋਣਾ ਚਾਹੀਦਾ ਹੈ, ਕਿੱਥੇ ਇਨਵੈਸਟ ਹੋਣਾ ਚਾਹੀਦਾ ਹੈ? ਇਹ ਜਨਤਾ ਨੂੰ ਸਵਾਲ ਕਰਨਾ ਚਾਹੀਦਾ ਹੈ। ਜਨਤਾ ਖੁਦ ਇਹਦੀ ਜਨਤਾ ਜਨਾਰਦਨ ਹਰ ਚੀਜ਼ ਦਾ ਫੈਸਲਾ ਕਰਦੀ ਹੈ। ਸੋ ਠੇਕੇਦਾਰ ਮੌਕੇ ਤੇ ਜਿਹੜਾ ਕੰਮ ਛੱਡ ਕੇ ਬੈਠੇ ਹੋਏ ਨੇ, ਕੋਈ ਕੰਮ ਨਹੀਂ ਹੋ ਰਿਹਾ, ਮੰਜੀਆਂ ਡਾਹ ਕੇ ਬੈਠੇ ਨੇ ਤੇ ਨਾਲ ਦੀ ਨਾਲ ਉਹਨਾਂ ਦੀਆਂ ਗੱਡੀਆਂ ਵੀ ਉੱਦਾਂ ਹੀ ਖੜੀਆਂ। ਜੀਸੀਬੀ ਜਿਹੜਾ ਕੰਮ ਕਰ ਰਹੀ ਸੀ ਉਹ ਵੀ ਰੁਕ ਚੁੱਕਾ ਹੈ, ਹੁਣ ਕੋਈ ਕੰਮ ਨਹੀਂ ਚੱਲ ਰਿਹਾ। ਸੋ ਲੋਕਾਂ ਨੂੰ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ, ਆਵਾਜਾਈ ਹੈ ਕਿਤੇ ਨਾ ਕਿਤੇ ਇਹਦੇ ਨਾਲ ਡਿਸਟਰਬ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਕਿਵੇਂ ਦੇਖਦੇ ਹੋ ਇਹ ਸਾਰੀਆਂ ਚੀਜ਼ਾਂ ਨੂੰ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਾਂਗੇ। ਕੈਮਰਾਮੈਨ ਵਿਕਾਸ ਦੇ ਨਾਲ ਜਸਪ੍ਰੀਤ, city home news.